ਤੁਸੀਂ ਬਹੁਤ ਸੋਹਣੇ, ਪਰ ਸਭ ਨਾਲੋਂ ਸੋਹਣੇ ਤੁਹਾਡੇ ਹਾਸੇ, ਤੇ ਇਹਨਾਂ ਨੂੰ ਹਮੇਸ਼ਾ ਤੁਸੀਂ ਕਾਇਮ ਰੱਖਣਾ ਤੇ ਇਸ ਲਈ ਉਹੀ ਕੰਮ ਕਰਨਾ ਜਿਹੜੇ ਤੁਹਾਡੀ ਰੂਹ ਨੂੰ ਖੁਸ਼ੀ ਦਿੰਦੇ ਨੇ, ਮਨ ਨੂੰ ਖੁਸ਼ ਰੱਖਦੇ ਨੇ। ਇਸ ਲਈ ਚੰਗੇ ਚੰਗੇ ਕੰਮ ਕਰਨੇ ਨੇ ਜਿਹੜੇ ਤੁਹਾਡੀ ਰੂਹ ਦੀ ਖੁਸ਼ੀ ਨੇ ਤੇ ਤੁਹਾਡੇ ਹਾਸਿਆਂ ਦਾ ਕਾਰਨ ਨੇ। ਬਹੁਤਾ ਜੋੜ ਘਟਾ ਕਰਨ ਵਾਲੇ ਰਿਸ਼ਤਿਆਂ ਵਿੱਚ ਤੁਹਾਡੇ ਕਦੇ ਆਪਣੇ ਨਹੀਂ ਹੋ ਸਕਦੇ, ਸੋ ਸਮਾਂ ਰਹਿੰਦੇ ਦੂਰੀ ਬਣਾ ਲਓ। ਦੋਸਤੋ, ਜਿਹੜੇ ਲੋਕ ਨਫਾ ਤੇ ਨੁਕਸਾਨ ਦੇਖ ਕੇ ਤੁਹਾਡੇ ਨਾਲ ਰਿਸ਼ਤੇਦਾਰੀ ਰੱਖਦੇ ਨੇ, ਉਹ ਤੁਹਾਡੇ ਬਹੁਤਾ ਚਿਰ ਕੰਮ ਨਹੀਂ ਆ ਸਕਦੇ। ਉਹਨਾਂ ਨੇ ਸਮਾਂ ਦੇਖ ਆਪਣਾ ਪੱਲਾ ਛੁਡਾ ਲੈਣਾ। ਇਸ ਲਈ ਸਮੇਂ ਤੋਂ ਪਹਿਲਾਂ ਹੀ ਦੂਰੀ ਬਣਾ ਲਓ ਤਾਂ ਕਿ ਬਾਅਦ ਵਿੱਚ ਤੁਹਾਨੂੰ ਕੁਝ ਵੀ ਕਿਸੇ ਤਰ੍ਹਾਂ ਨਾਲ ਫੀਲ ਨਾ ਹੋਵੇ। ਇਹ ਚੀਜ਼ਾਂ ਪਹਿਲਾਂ ਹੀ ਜ਼ਰੂਰੀ ਆ। ਇਸ ਤਰ੍ਹਾਂ ਦੇ ਲੋਕਾਂ ਤੋਂ ਤੁਸੀਂ ਦੂਰ ਹੋ ਜਾਓ। ਤੇਰੀ ਪਹਿਲੀ ਪਸੰਦ ਤੂੰ ਖੁਦ ਹੋਣਾ ਚਾਹੀਦਾ, ਕਿਉਂ ਜਦ ਤੂੰ ਖੁਦ ਨੂੰ ਨਹੀਂ ਪਸੰਦ, ਕਿਸੇ ਨੂੰ ਤੂੰ ਕਦੇ ਚੰਗਾ ਲੱਗ ਹੀ ਨਹੀਂ ਸਕਦਾ। ਸਭ ਤੋਂ ਪਹਿਲਾਂ ਸਾਨੂੰ ਸਾਡੇ ਨਾਲ, ਸਾਨੂੰ ਆਪਣੇ ਆਪ ਨਾਲ ਮੋਹ ਹੋਣਾ ਬਹੁਤ ਜ਼ਰੂਰੀ ਆ। ਜਦ ਇਕੱਲਾ ਬੈਠਾ ਖੁਦ ਸੰਗ ਗੱਲ ਕਰ ਤੇ ਖੁਦ ਨੂੰ ਪ੍ਰੇਰਿਤ ਕਰ। ਜੋ ਛੱਡ ਗਏ ਆਪਣੇ ਨਹੀਂ, ਤੂੰ ਇਕੱਲਾ ਬਹੁਤ ਤਾਕਤਵਰ। ਇਸ ਲਈ ਇਹ ਨਾ ਦੁੱਖ ਕਰ ਕਿ ਤੂੰ ਇਕੱਲਾ, ਤੂੰ ਇਕੱਲਾ ਸਰਵਸ਼੍ਰੇਸ਼ਟ ਆ, ਸਭ ਤੋਂ ਉੱਤਮ ਆ। ਜਦ ਬਹੁਤੇ ਬੋਲ ਰਹੇ ਤੂੰ ਚੁੱਪ ਰਹਿ, ਇਕੱਠ ਵਿੱਚ ਤੇਰੇ ਬੋਲਾਂ ਦੀ ਕਦਰ ਨਹੀਂ ਹੋ ਸਕਦੀ। ਇਸ ਲਈ ਜਦੋਂ ਇੱਕ ਭੀੜ ਭੜੱਕੇ ਵਿੱਚ ਤੇਰੇ ਆਲੇ ਦੁਆਲੇ ਬਹੁਤ ਜ਼ਿਆਦਾ ਬੋਲ ਰਹੇ ਨੇ ਤਾਂ ਚੁੱਪ ਕਰ ਜਾ, ਕਿਉਂਕਿ ਇੱਥੇ ਤੇਰੇ ਬੋਲਾਂ ਦੀ ਕਦਰ ਨਹੀਂ ਹੋ ਸਕਦੀ। ਸਬਰ ਤੇਰੀ ਮੰਜ਼ਿਲ ਵੱਲ ਕਦਮ ਵਧਦਾ। ਛੇਤੀ ਉਤੇਜਿਤ ਹੋਣ ਵਾਲੇ ਬੇਸਬਰੀ ਵਿੱਚ ਅੱਧੇ ਰਾਹ ਤੋਂ ਮੁੜ ਆਉਂਦੇ ਨੇ ਤੇ ਸਬਰਾਂ ਵਾਲੇ ਬੜੀ ਦੂਰ ਤੱਕ ਦਾ ਸਫ਼ਰ ਤੈਅ ਕਰਦੇ ਨੇ। ਬੇਸਬਰੇ ਅੱਧੇ ਰਾਹ ਵਿੱਚ ਹੀ ਆਪਣਾ ਸਬਰ ਡੋਲ੍ਹ ਲੈਂਦੇ ਨੇ ਤੇ ਪੂਰੇ ਫਲ ਤੋਂ ਪਹਿਲਾਂ ਹੀ ਆਪਣੀ ਮੰਜ਼ਿਲ ਤੋਂ ਵਾਪਸ ਮੁੜ ਆਉਂਦੇ ਨੇ। ਸੋ ਸਬਰ ਰੱਖ, ਤੈਨੂੰ ਸਭ ਕੁਝ ਟਾਈਮ 'ਤੇ ਮਿਲ ਜਾਣਾ। ਜੋ ਸਿੱਖ ਜਾਂਦੇ ਉਹ ਪੱਕ ਜਾਂਦੇ ਨੇ, ਦੁਨਿਆਵੀ ਚੀਜ਼ਾਂ ਨੂੰ ਮਨ ਦੇ ਕੈਮਰੇ ਸੰਗ ਸਮਝ ਜਾਂਦੇ ਨੇ।
ਜਿਹੜੇ ਬੰਦੇ ਹਰ ਰੋਜ਼ ਕੁਝ ਨਾ ਕੁਝ ਸਿੱਖਦੇ ਰਹਿੰਦੇ ਨੇ, ਉਹਨਾਂ ਵਿੱਚ ਇੱਕ ਤਰ੍ਹਾਂ ਨਾਲ ਸਹਿਜ ਆ ਜਾਂਦਾ। ਦੁਨਿਆਵੀ ਚੀਜ਼ਾਂ, ਸਾਰੇ ਤਰ੍ਹਾਂ ਦੇ ਚੀਜ਼ਾਂ ਨੂੰ ਉਹ ਆਪਣੇ ਅਨੁਭਵ ਰਾਹੀਂ ਦੇਖ ਚੁੱਕੇ ਹੁੰਦੇ ਨੇ ਕਿਉਂ ਉਹਨਾਂ ਦੀ ਇਸ ਲਈ ਜਿਹੜੀ ਉਹਨਾਂ ਦੀ ਅੱਖ ਆ, ਉਹ ਤੀਬਰ ਹੋ ਜਾਂਦੀ ਆ। ਰੁਕ ਨਾ, ਤੁਰਦਾ ਚੱਲ, ਇੱਕ ਦਿਨ ਆਉਣਾ ਤੇਰਾ ਵੀ ਕੱਲ੍ਹ। ਤੇਰਾ ਨਿੱਕਾ ਜਿਹਾ ਕੰਮ ਬਹੁਤ ਵੱਡਾ, ਜੋ ਤੇਰੀ ਰੂਹ ਨੂੰ ਖੁਸ਼ੀ ਦਿੰਦਾ। ਸੋ ਇਹਨਾਂ ਕਾਰਜਾਂ ਨੂੰ ਕਰਦਾ ਚੱਲ ਤੇ ਤੇਰੀ ਮੰਜ਼ਿਲ ਆਪ ਚੱਲ ਕੇ ਆਉਣੀ ਆ ਤੇਰੇ ਵੱਲ। ਉਹਦਾ ਹੁਕਮ ਮੰਨ, ਜਿੰਨਾ ਹੈ ਖੁਸ਼ੀ ਮਨਾ, ਬਹੁਤੇ ਲਈ ਨਾ ਖੁਦ ਨੂੰ ਤਰਸਾ। ਉਹਦੇ ਭਾਣੇ 'ਚ ਜੋ ਰਹਿੰਦੇ ਨੇ, ਉਹ ਹਮੇਸ਼ਾ ਖੁਸ਼ ਰਹਿੰਦੇ ਨੇ ਤੇ ਬਹੁਤੇ ਦੀ ਲਾਲਸਾ ਵਾਲੇ ਜਿੰਨਾ ਹੈਗਾ ਉਸ ਤੋਂ ਵੀ ਜਾਂਦੇ ਨੇ। ਤੇਰੇ ਰਾਹ ਵੀ ਨੇੜੇ ਹੋ ਜਾਣੇ ਜੇ ਖੁਦ ਨਾਲ ਸੱਚਾ ਵਫਾਦਾਰ ਰਹਿ ਕੇ ਚੱਲਿਆ। ਤੇਰੀ ਇਮਾਨਦਾਰੀ ਬਹੁਤ ਕੀਮਤੀ, ਇਸ ਲਈ ਤੈਨੂੰ ਪਹਿਲਾਂ ਆਪਣੇ ਆਪ ਨਾਲ ਖੜ੍ਹਨਾ ਪਵੇਗਾ ਇਮਾਨਦਾਰੀ ਸੰਗ, ਫਿਰ ਹੀ ਤੂੰ ਕੁਝ ਵੀ ਆਪਣੀ ਜ਼ਿੰਦਗੀ ਵਿੱਚ ਕੋਈ ਵੀ ਮੁਕਾਮ, ਕੋਈ ਵੀ ਰਿਸ਼ਤਾ ਆਸਾਨੀ ਨਾਲ ਹਾਸਲ ਕਰ ਸਕਦਾ। ਮਨ ਵਿੱਚ ਨਿਮਰਤਾ ਤੇ ਰਾਹਾਂ ਸੰਗ ਪਿਆਰ ਰੱਖੀਂ, ਕੀ ਪਤਾ ਕਿਸ ਰੂਪ 'ਚ ਉਹ ਆਪ ਤੇਰੇ ਹੌਸਲੇ ਨੂੰ ਮੁਹੱਬਤ ਸੰਗ ਨਿਵਾਜੇ। ਇਸ ਲਈ ਕਦੇ ਵੀ ਉਦਾਸ ਨਹੀਂ ਹੋਣਾ, ਤੂੰ ਆਪਣੇ ਰਾਹਾਂ 'ਤੇ ਤੁਰਦੇ ਜਾਣਾ, ਪਤਾ ਨਹੀਂ ਉਹ ਕਿਹੜੇ ਰੂਪ 'ਚ ਆ ਕੇ ਤੇਰਾ ਹੌਸਲਾ ਬਣ ਜਾਵੇ। ਪਿਆਰ, ਸਤਿਕਾਰ।